ਕੌਮੀ ਅਣਖ ਨੂੰ ਮਾਰੇ ਜਦ ਸੱਟ ਦੁਸ਼ਮਣ, ਉਦੋਂ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਉਸ ਵੇਲੇ ਕੋਈ ਜੰਮਦਾ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ।
ਅੱਜ ਇੱਥੇ ਆਏ ਹੋ, ਕਿਸ ਵਜ੍ਹਾ ਕਰਕੇ ਆਏ ਹੋ? ਕੋਈ ਪ੍ਰੋਗਰਾਮ ਤੁਹਾਡਾ ਬੁੱਕ ਕੀਤਾ ਗਿਆ ਸੀ? ਕਾਹਦੇ ਲਈ ਆਏ ਹੋ ਅੱਜ?
ਇੱਕ ਦੁਖਾਂਤ ਹੈ ਸਾਡਾ, ਉਹ ਅਸੀਂ ਸਿੱਖ ਪੰਥ ਨੂੰ ਦੱਸਣਾ ਚਾਹੁੰਦੇ ਹਾਂ, ਸਾਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬੇਅਦਬੀਆਂ ਹੋ ਰਹੀਆਂ ਆ, ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਕਿ ਜੇ ਅਸੀਂ ਆਪਣੇ ਹੱਥਾਂ 'ਚ ਕਾਨੂੰਨ ਲੈਂਦੇ ਹਾਂ, ਫਿਰ ਤੁਸੀਂ ਸਾਡੇ ਤੇ ਬਹੁਤ ਛੇਤੀ ਐਕਸ਼ਨ ਕਰਦੇ ਹੋ। ਸਾਡੇ ਤੇ ਐਕਸ਼ਨ ਕਰਨ ਤੋਂ ਬਜਾਏ ਜੇ ਤੁਸੀਂ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਹਨਾਂ ਵਾਸਤੇ ਕਾਨੂੰਨ ਬਣਾਓ ਜੋ ਬੇਅਦਬੀਆਂ ਕਰ ਰਹੇ ਆ।
ਕਹਿ ਰਹੇ ਆ ਵੀ ਭਾਈ ਗੁਰਜੀਤ ਸਿੰਘ ਜੀ ਨੂੰ ਇਹ ਮੋਰਚਾ ਨਹੀਂ ਸੀ ਲਾ ਕੇ ਬੈਠਣਾ ਚਾਹੀਦਾ, ਕਿਉਂਕਿ ਜੇ ਉਹ ਬੈਠੇ ਹੁਣ ਇੱਥੇ ਤੇ ਬਾਕੀ ਬੰਦੀ ਸਿੰਘਾਂ ਵਾਂਗੂ ਉਹ ਵੀ ਅੱਜ ਜੇਲ੍ਹਾਂ 'ਚ ਹੁੰਦੇ। ਸਰਕਾਰ ਨੇ ਚੁੱਕ ਲੈਣਾ ਸੀ ਉਹਨਾਂ ਨੂੰ, ਚੱਕ ਕੇ ਜੇਲ੍ਹਾਂ 'ਚ ਡੱਕਿਆ ਹੋਣਾ ਸੀ।
ਪਰ ਬਹੁਤ ਸਾਰੇ ਲੋਕ ਤਾਂ ਕਹਿੰਦੇ ਵੀ ਇਹ ਸਿੱਖਾਂ ਦੀਆਂ ਪਰੰਪਰਾਵਾਂ ਥੋੜ੍ਹੇ ਆ ਵੀ ਚੜ੍ਹ ਗਏ ਤੁਸੀਂ ਟਾਵਰ ਦੇ ਉੱਤੇ, ਕਦੋਂ ਸਿੱਖ ਇੱਦਾਂ ਚੜ੍ਹੇ ਆ ਜੀ? ਸਿੱਖਾਂ ਦਾ ਕੰਮ ਹੁੰਦਾ ਜੂਝਣਾ, ਸਿੱਖਾਂ ਦਾ ਕੰਮ ਹੁੰਦਾ ਲੜਨਾ। ਆਏ ਹੋ, ਹੋਰ ਵੀ ਪ੍ਰਚਾਰਕ ਬਹੁਤ ਆ, ਉਹ ਪ੍ਰਚਾਰਕ ਜਿਹੜੇ ਹੈਗੇ ਆ ਉਹ ਮਹਿਸੂਸ ਨਹੀਂ ਕਰ ਰਹੇ ਦਰਦ। ਤੁਸੀਂ ਕਿਹਾ ਅਸੀਂ ਦਰਦ ਮਹਿਸੂਸ ਕਰ ਰਹੇ ਹਾਂ, ਪਰ ਉਹ ਕਿਉਂ ਨਹੀਂ ਆ ਰਹੇ ਜੀ?
ਜੰਗ ਵਿੱਚ ਕੋਈ ਵਿਰਲੇ ਹੀ ਖੜਦੇ ਆ।
ਕੋਈ ਇਹ ਸੋਚਦਾ ਵੀ ਵਿਕ ਜਾਏਗਾ ਬਾਅਦ ਵਿੱਚ, ਫਿਰ ਸਾਡੀ ਮਿਹਨਤ ਜਿਹੜੀ ਹੈਗੀ ਹੈ ਵਿਫਲ ਹੋ ਜਾਏਗੀ। ਦੇਖਦੇ ਆ ਲੋਕ, ਉਡੀਕਦੇ ਆ ਕਦੋਂ ਤੱਕ ਕੋਈ ਵਿਕਦਾ ਹੈ, ਕਦੋਂ ਤੱਕ ਇਹ ਮੋਰਚਾ ਚੱਲਦਾ ਹੈ। ਥੋੜ੍ਹਾ ਚਿਰ ਸ਼ਾਇਦ ਹੋਰ ਉਡੀਕਦੇ ਹੋਣ। ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਮੈਟਰ ਕਰ ਰਹੀਆਂ ਅੱਜ?
ਇੱਥੇ ਜਿਹਨੂੰ ਕਿਹਾ ਜਾ ਰਿਹਾ ਵੀ ਵਿਕ ਜੂਗੇ, ਉਹ ਤਾਂ ਅੱਗੇ 400 ਫੁੱਟ ਦੇ ਟਾਵਰ ਤੇ ਚੜ੍ਹ ਕੇ ਬੈਠੇ ਆ। ਹੁਣ ਉਹਨਾਂ ਨੂੰ ਉੱਥੋਂ ਕੌਣ ਡਰਾਊਗਾ, ਕੌਣ ਧਮਕਾਊਗਾ ਜਾਂ ਕੌਣ ਲਾਲਚ ਦਊਗਾ, ਜਿਹੜੇ ਪਹਿਲਾਂ ਹੀ ਮਰਨ ਵਾਸਤੇ ਤਿਆਰ ਆ।
ਮੰਨ ਲਿਆ ਜਾਵੇ ਵੀ ਸਿੱਖ ਇੰਨੇ ਹੀ ਰਹਿ ਗਏ, ਸਿੱਖ ਮੁੱਕ ਗਏ, ਜ਼ਮੀਰ ਮਰ ਗਈ, ਕੀ ਹੋਇਆ ਕੀ ਹੈ ਜੀ? ਇਹ ਕਿਉਂ ਨਹੀਂ ਇੱਥੇ ਇਕੱਠ ਹੋ ਰਿਹਾ? ਛੋਟਾ ਜਿਹਾ ਪਾਰਕ ਹੈ, ਇਹ ਵੀ ਨਹੀਂ ਭਰਦਾ।
ਆਪਾਂ ਐਕਟਿਵ ਹੋ ਕੇ ਇਸ ਮੋਰਚੇ ਦੇ ਪ੍ਰਤੀ ਆਪਾਂ ਹਾਂ ਦਾ ਨਾਅਰਾ ਮਾਰਦੇ ਆ ਤਾਂ ਉਹ ਵਿਦੇਸ਼ਾਂ ਤੱਕ ਗੱਲ ਪਹੁੰਚਦੀ ਜ਼ਰੂਰ ਆ। ਇਸ ਵਾਸਤੇ ਜੇ ਘਰਾਂ ਵਿੱਚ ਆਪਣੇ ਕੋਲੋਂ ਨਹੀਂ ਕੋਈ ਸਾਧਨ ਜਾਂ ਆਪਾਂ ਰੁਝੇਵੇਂ ਬਹੁਤ, ਆਪਣੇ ਕੋਲੋਂ ਪਹੁੰਚਿਆ ਨਹੀਂ ਜਾ ਰਿਹਾ, ਤੇ ਘੱਟੋ ਘੱਟ ਆਪਾਂ ਹਾਂ ਦਾ ਨਾਅਰਾ ਤਾਂ ਮਾਰੀਏ।
ਵਿਦੇਸ਼ਾਂ ਤੱਕ ਗੱਲ ਪਹੁੰਚਾਉਣੀ ਕਿਉਂ ਜ਼ਰੂਰੀ ਹੈ? ਕਈ ਲੋਕ ਕਹਿੰਦੇ ਵੀ ਵਿਦੇਸ਼ਾਂ 'ਚੋਂ ਫੰਡ ਆਉਣਾ ਹੁੰਦਾ, ਇਹ ਸਾਰਾ ਫੰਡਿੰਗ ਦਾ ਰੌਲਾ ਹੈ, ਪੈਸੇ ਮੰਗਾਉਣੇ ਹੁੰਦੇ ਆ।
ਅਸੀਂ ਕਹਿੰਦੇ ਜੇ ਵਿਦੇਸ਼ਾਂ ਵਿੱਚ ਕੋਈ ਬੇਅਦਬੀ ਕਰਦਾ ਤਾਂ ਉੱਥੇ ਵੀ ਇਹੋ ਸਜ਼ਾ ਹੋਵੇ। ਇੰਨੀ ਠੰਡ ਦੇ ਵਿੱਚ ਬੈਠੇ ਹੋਏ ਆ, ਉਹ ਮਰਨਾ ਕਬੂਲ ਕਰਕੇ ਬੈਠੇ ਆ, ਪਰ ਉਹਨਾਂ ਦੀ ਇੱਕ ਇਹ ਗੱਲ ਆ, ਉਹਨਾਂ ਦੀ ਇਹ ਸਰਕਾਰ ਨੂੰ ਬੇਨਤੀ ਆ ਵੀ ਭਾਈ ਤੁਸੀਂ ਇਹ ਪ੍ਰਵਾਨ ਕਰੋ। ਇਹ ਅਸੀਂ ਚਾਹੁੰਦੇ ਆ ਵੀ ਜਿਹੜੇ ਸਾਡੀਆਂ ਬੇਅਦਬੀਆਂ ਦੇ ਕਾਨੂੰਨ ਆ ਬਣਨ।
ਕੌਮਾਂ ਵਿੱਚ ਹੈ ਮਰਨ ਦਾ ਪਾਕ ਜਜ਼ਬਾ, ਕੌਮੀ ਦਿਲਾਂ ਅੰਦਰ ਆਪਣੇ ਆਪ ਹੁੰਦਾ। ਜ਼ੁਲਮ ਕਰਨਾ ਹੁੰਦਾ ਹੈ ਪਾਪ ਜੇਕਰ, ਜ਼ੁਲਮ ਝੱਲਣਾ ਵੀ ਮਹਾ ਪਾਪ ਹੁੰਦਾ।
ਮੋਰਚਾ ਲੱਗਿਆ ਹੋਇਆ ਸਮਾਣੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਬਾਰੇ ਵਿੱਚ ਸਖਤ ਕਾਨੂੰਨ ਬਣਾਉਣ ਦੇ ਲਈ। ਜਿੱਥੇ ਸੰਗਤ ਆਈ ਹੈ ਤਾਂ ਉੱਥੇ ਜਥੇ ਵੀ ਆਏ ਆ ਇਤਿਹਾਸ ਦੇ ਨਾਲ ਜੋੜਨ ਦੇ ਲਈ, ਇਤਿਹਾਸ ਦੇ ਵਿੱਚੋਂ ਪ੍ਰੇਰਨਾਵਾਂ ਸੰਗਤ ਨੂੰ ਦੇਣ ਦੇ ਲਈ ਇਤਿਹਾਸ ਸਰਵਣ ਕਰਵਾਇਆ ਜਥੇ ਨੇ। ਸੋ ਗੱਲਬਾਤ ਕਰਦੇ ਹਾਂ, ਇਸ ਮੋਰਚੇ ਨੂੰ ਕਿੱਦਾਂ ਦੇਖਦੇ ਆ, ਇਤਿਹਾਸਕ ਪਰਿਪੇਖ ਤੇ ਜਿਹੜੇ ਹੈਗੇ ਆ ਇਤਿਹਾਸਕ ਹਵਾਲੇ ਕੀ ਕਹਿੰਦੇ ਆ, ਅਜਿਹੇ ਮੋਰਚਿਆਂ ਦਾ ਕੀ ਮਹੱਤਵ ਆ, ਸਾਰੀਆਂ ਗੱਲਾਂ ਬਾਤਾਂ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਇੱਥੇ ਆਏ ਹੋ, ਕਿਸ ਵਜ੍ਹਾ ਕਰਕੇ ਆਏ ਹੋ? ਕੋਈ ਪ੍ਰੋਗਰਾਮ ਤੁਹਾਡਾ ਬੁੱਕ ਕੀਤਾ ਗਿਆ ਸੀ, ਕਾਹਦੇ ਲਈ ਆਏ ਹੋ ਅੱਜ?
ਨਹੀਂ ਵੀਰ ਜੀ, ਪ੍ਰੋਗਰਾਮ ਤਾਂ ਨਹੀਂ ਕੋਈ ਬੁੱਕ, ਜੋ ਵੀ ਆਪਣੇ ਇੱਕ ਦਿਲ ਵਿੱਚ ਦਰਦ ਆ ਆਪਾਂ ਉਹਨੂੰ ਦੇਖਦੇ ਇੱਥੇ ਤੱਕ ਪਹੁੰਚੇ ਆ ਜੀ। ਅੱਗੇ ਵੀ ਆਪਾਂ ਦੋ ਵਾਰੀ ਪਹਿਲਾਂ ਮੋਰਚੇ ਵਿੱਚ ਹਾਜ਼ਰੀ ਭਰ ਚੁੱਕੇ ਆ ਤੇ ਹੁਣ ਵੀ ਇੱਥੇ ਆਪਾਂ ਜਿਹੜਾ ਇੱਕ ਦੁਖਾਂਤ ਆ ਸਾਡਾ, ਉਹ ਅਸੀਂ ਸਿੱਖ ਪੰਥ ਨੂੰ ਦੱਸਣਾ ਚਾਹੁੰਦੇ ਆ, ਸਾਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਆ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਬੇਅਦਬੀਆਂ ਹੋ ਰਹੀਆਂ ਆ, ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਜੋ ਕਾਨੂੰਨ ਬਣਾਉਣ ਦੀ ਮੰਗ ਕੀਤੀ ਜਾ ਰਹੀ ਆ, ਜੋ ਸਰਕਾਰਾਂ ਅੱਗੇ ਅਸੀਂ ਦੁਹਾਈਆਂ ਪਾ ਰਹੇ ਹਾਂ ਇੱਕ ਹਿਸਾਬ ਦੀਆਂ ਕਿ ਜੇ ਅਸੀਂ ਆਪਣੇ ਹੱਥਾਂ 'ਚ ਕਾਨੂੰਨ ਲੈਂਦੇ ਹਾਂ, ਫਿਰ ਤੁਸੀਂ ਸਾਡੇ ਤੇ ਬਹੁਤ ਛੇਤੀ ਐਕਸ਼ਨ ਕਰਦੇ ਹੋ। ਸਾਡੇ ਤੇ ਐਕਸ਼ਨ ਕਰਨ ਤੋਂ ਬਜਾਏ ਜੇ ਤੁਸੀਂ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਹਨਾਂ ਵਾਸਤੇ ਕਾਨੂੰਨ ਬਣਾਓ ਜੋ ਬੇਅਦਬੀਆਂ ਕਰ ਰਹੇ ਆ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਹੀਂ ਗੱਲ ਹੋ ਰਹੀ, ਇੱਥੇ ਹਰ ਇੱਕ ਧਰਮ ਦੀ, ਆਪਣੇ ਜੋ ਕੁਰਾਨ ਸ਼ਰੀਫ ਆ, ਵੇਦ ਆ, ਆਪਣੇ ਗੀਤਾ ਜੀ ਆ, ਆਪਾਂ ਸਾਰੇ ਧਰਮ ਦਾ ਇੱਕ ਸਮੁੱਚਾ ਨਾਰਾ ਮਾਰ ਰਹੇ ਹਾਂ ਜੀ ਇੱਥੇ ਵੀ ਹਰ ਇੱਕ ਨੂੰ ਚਾਹੀਦਾ ਕਿ ਹਾਜ਼ਰੀ ਭਰੇ ਕਿ ਇੱਥੇ ਕੇਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਹੀਂ ਵਿੱਚ ਜੋ ਵੀ ਧਾਰਮਿਕ ਸਥਾਨ ਨੂੰ, ਕੋਈ ਗ੍ਰੰਥ ਨੂੰ ਨੁਕਸਾਨ ਪਹੁੰਚਾਉਂਦਾ ਹੈ, ਉਹਦਾ ਇੱਥੇ ਦੁਖਾਂਤ ਲੈ ਕੇ ਆਏ ਹਾਂ ਜੀ ਅਸੀਂ ਇੱਥੇ।
ਪਰ ਬਹੁਤ ਸਾਰੇ ਲੋਕ ਤਾਂ ਕਹਿੰਦੇ ਵੀ ਇਹ ਸਿੱਖਾਂ ਦੀਆਂ ਪਰੰਪਰਾਵਾਂ ਥੋੜ੍ਹੇ ਆ ਵੀ ਚੜ੍ਹ ਗਏ ਤੁਸੀਂ ਟਾਵਰ ਦੇ ਉੱਤੇ, ਕਦੋਂ ਸਿੱਖ ਇੱਦਾਂ ਚੜ੍ਹੇ ਆ ਜੀ? ਸਿੱਖਾਂ ਦਾ ਕੰਮ ਹੁੰਦਾ ਜੂਝਣਾ, ਸਿੱਖਾਂ ਦਾ ਕੰਮ ਹੁੰਦਾ ਲੜਨਾ। ਅਜਿਹੇ ਹਵਾਲੇ ਦਿੱਤੇ ਜਾ ਰਹੇ ਆ ਤੇ ਇਸ ਗੱਲ ਨੂੰ ਦੀ ਨਿੰਦਿਆ ਕੀਤੀ ਜਾ ਰਹੀ ਹੈ ਵੀ ਟਾਵਰ ਤੇ ਚੜ੍ਹਨਾ ਕਿੱਥੇ ਦਾ ਹੱਲ ਹੈ, ਕਿੱਦਾਂ ਦੇ ਮੋਰਚੇ ਲੱਗ ਗਏ ਜੀ?
ਉਹ ਵੀਰ ਜੀ, ਆਪਾਂ ਸਾਰੇ ਜਾਣਦੇ ਕਿ ਭਗਤ ਸਿੰਘ ਨੇ ਅਸੈਂਬਲੀ 'ਚ ਬੰਬ ਸੁੱਟਿਆ ਸੀਗਾ। ਉਹਨੇ ਇਹ ਕਿਹਾ ਸੀ, ਕਹਿੰਦੇ ਮੈਂ ਇਹ ਬੰਬ ਕਿਸੇ ਨੂੰ ਨੁਕਸਾਨ ਪਹੁੰਚਾਉਣ ਲਈ ਨਹੀਂ ਸੁੱਟਿਆ, ਇਹ ਮੈਂ ਇੱਕ ਹਕੂਮਤ ਦੀਆਂ ਅੱਖਾਂ ਤੇ ਕੰਨ ਖੋਲ੍ਹਣ ਲਈ ਸੁੱਟਿਆ, ਉਹਨਾਂ ਨੂੰ ਹਿਲਾਉਣ ਵਾਸਤੇ ਖੋਲ੍ਹਿਆ ਆ। ਜੋ ਵੀ ਇੱਕ ਮੋਰਚਾ ਲੱਗਦਾ ਆ, ਜੇ ਮੈਨੂੰ ਲੱਗਦਾ ਸ਼ਾਇਦ ਭਾਈ ਗੁਰਜੀਤ ਸਿੰਘ ਜੀ ਸਤਿਕਾਰਯੋਗ ਜੇ ਇੱਥੇ ਨੀਚੇ ਬੈਠੇ ਹੁੰਦੇ ਤੇ ਮੈਨੂੰ ਨਹੀਂ ਸੀ ਲੱਗਦਾ ਵੀ ਇਹ ਮੋਰਚਾ ਇੱਥੇ ਤੱਕ ਪਹੁੰਚਦਾ। ਤੇ ਜੇ ਕੋਈ ਉੱਚੇ 400 ਫੁੱਟ ਟਾਵਰ ਤੇ ਬੈਠ ਕੇ ਆਪਾਂ ਕਹਿੰਦੇ ਨੇ, ਜੇ ਪਹਾੜ ਵਿੱਚੋਂ ਜੋ ਉੱਚੀ ਜਗ੍ਹਾ ਤੇ ਇੱਕ ਨਾਰਾ, ਇੱਕ ਆਵਾਜ਼ ਲਗਾਉਂਦੇ ਆ ਤੇ ਬਹੁਤ ਦੂਰ ਤੱਕ ਪਹੁੰਚਦੀ ਆ। ਤੇ ਇਹੀ ਕਹਿ ਸਕਦੇ ਹਾਂ ਕਿ ਜੇ ਉੱਥੇ ਮਤਲਬ 400 ਫੁੱਟ ਤੇ ਟਾਵਰ ਤੇ ਬੈਠ ਕੇ ਜੋ ਇੱਕ ਗੱਲ ਕਰ ਰਿਹਾ ਜਾਂ ਆਪਣਾ ਕੋਈ ਇੱਕ ਮੁੱਦਾ ਰੱਖ ਰਿਹਾ, ਤੇ ਮੈਨੂੰ ਲੱਗਦਾ ਕਿ ਉਹ ਹਰ ਇੱਕ ਦੇ ਕੰਨਾਂ ਤੱਕ ਥੋੜ੍ਹੇ ਟਾਈਮ ਵਿੱਚ ਮੈਨੂੰ ਲੱਗਦਾ ਕਿ ਬਹੁਤ ਦੂਰ ਤੱਕ ਇਹ ਆਵਾਜ਼ ਪਹੁੰਚੇਗੀ ਹੌਲੀ ਹੌਲੀ ਕਰਕੇ। ਤੇ
ਜੀ, ਕਿਵੇਂ ਦੇਖਦੇ ਹੋ ਤੁਸੀਂ ਹੁਣ ਇੱਥੇ ਆਏ ਹੋ, ਹੋਰ ਵੀ ਪ੍ਰਚਾਰਕ ਬਹੁਤ ਆ, ਉਹ ਪ੍ਰਚਾਰਕ ਜਿਹੜੇ ਹੈਗੇ ਆ ਉਹ ਮਹਿਸੂਸ ਨਹੀਂ ਕਰ ਰਹੇ ਦਰਦ। ਤੁਸੀਂ ਕਿਹਾ ਅਸੀਂ ਦਰਦ ਮਹਿਸੂਸ ਕਰ ਰਹੇ ਹਾਂ, ਪਰ ਉਹ ਕਿਉਂ ਨਹੀਂ ਆ ਰਹੇ ਜੀ? ਜੇ ਮੋਰਚਾ ਸਾਂਝਾ ਹੈ, ਗੁਰੂ ਸਾਹਿਬ ਦਾ ਮਸਲਾ ਹੈ, ਤਾਂ ਇਤਿਹਾਸ ਉਹਨਾਂ ਨੇ ਵੀ ਪੜ੍ਹਿਆ, ਤੁਸੀਂ ਵੀ ਪੜ੍ਹਿਆ, ਤੁਸੀਂ ਵੀ ਗਾ ਰਹੇ ਹੋ, ਸੁਣਾ ਰਹੇ ਹੋ, ਕਿਉਂ ਨਹੀਂ ਆ ਰਹੇ ਜੀ ਫਿਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਦੇਖੋ, ਇਹ ਹੋ ਸਕਦਾ ਵੀ ਮਹਾਰਾਜ ਕੋਈ ਵਿਰਲਿਆਂ ਨੂੰ ਚੁਣ ਲੈਂਦੇ ਆ ਜਿਨ੍ਹਾਂ ਕੋਲੋਂ ਸੇਵਾ ਲੈਣੀ ਹੁੰਦੀ ਆ। ਚਲੋ ਚਾਹੀਦਾ ਤੇ ਹਰ ਇੱਕ ਪ੍ਰਚਾਰਕ ਨੂੰ ਆ, ਹਰ ਇੱਕ ਜਿਹੜਾ ਕੋਈ ਪੰਥ ਦਾ ਆਗੂ ਆ, ਕੋਈ ਜਥੇਦਾਰ ਆ, ਹਰ ਇੱਕ ਜਥੇਬੰਦੀ ਨੂੰ ਪਹੁੰਚਣਾ ਚਾਹੀਦਾ। ਪਰ ਵੀਰ ਜੀ ਜੰਗ ਵਿੱਚ ਕੋਈ ਵਿਰਲੇ ਹੀ ਖੜਦੇ ਆ। ਚਲੋ ਅਸੀਂ ਬਾਕੀ ਹੋਰ ਵੀ ਆਪਣੇ ਜਥਿਆਂ ਨੂੰ ਕਹਿੰਦੇ ਵੀ ਪਹੁੰਚੀਏ ਆਪਾਂ। ਜਾਂ ਤਾਂ ਵੀਰ ਜੀ ਕੁਛ ਕਾਰਨ ਸਾਨੂੰ ਐਵੇਂ ਲੱਗ ਰਿਹਾ ਵੀ ਇਹ ਸਮਾਣਾ ਜਾਂ ਜਿੰਨੇ ਵੀ ਆਪਣੇ ਪ੍ਰਚਾਰਕ ਆ ਵੀ ਅੰਮ੍ਰਿਤਸਰ ਸਾਹਿਬ ਤੋਂ ਜਾਂ ਆਪਣਾ ਪੰਜਾਬ ਉਹ ਪਰਾਂ ਨੂੰ ਰਹਿ ਗਿਆ, ਇਹ ਮੋਰਚਾ ਕਾਫੀ ਦੂਰ ਆ। ਜਾਂ ਤਾਂ ਪ੍ਰਚਾਰਕ ਤਾਂ ਨਹੀਂ ਪਹੁੰਚ ਰਹੇ, ਕਿਉਂਕਿ ਸਾਡੀ ਆਪਸ ਵਿੱਚ ਵੀ ਇਹ ਗੱਲ ਹੋ ਰਹੀ ਸੀ ਵੀ ਦੂਰੀ ਕਾਫੀ ਆ, ਜਾਂ ਤਾਂ ਦੂਰੀ ਕਰਕੇ ਆ। ਤੇ ਪਰ ਵੀਰ ਜੀ ਇਹ ਦੂਰੀ ਵਾਲਾ ਕਾਰਨ ਹੋਣਾ ਨਹੀਂ ਚਾਹੀਦਾ, ਕਿਉਂਕਿ ਗੁਰੂ ਨਾਲ ਪ੍ਰੇਮ ਆ ਨਾ ਜਿੱਥੇ, ਉੱਥੇ ਦੂਰੀ ਮਾਇਨੇ ਨਹੀਂ ਰੱਖਦੀ।
ਨਾਲੇ ਗੁਰਬਾਣੀ ਦੀ ਤੁਕ ਹੈ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ। ਇਹ ਤਾਂ ਹੁਣ ਕਿਲੋਮੀਟਰਾਂ ਦੀ ਗੱਲ ਹੈ, ਗੱਡੀਆਂ ਕੋਲ ਹੈ, ਸਾਰਾ ਕੁਝ ਕੋਲ ਹੈ।
ਹਾਂਜੀ ਬਿਲਕੁਲ, ਜੇ ਆਪਾਂ ਵੈਸੇ ਹੀ ਚਲੋ ਆਪਾਂ ਨੂੰ ਕੋਈ ਸੱਦਦਾ ਆ, ਆਪਾਂ ਜੇ ਉਦੋਂ ਪਹੁੰਚ ਜਾਂਦੇ ਆ, ਤੇ ਹੁਣ ਵੀ ਆਪਾਂ ਨੂੰ ਚਾਹੀਦਾ ਵੀ ਪਹੁੰਚੀਏ। ਚਲੋ ਸਾਰਿਆਂ ਨੂੰ ਬੇਨਤੀ ਆ ਵੀ ਭਾਈ ਆਪਾਂ ਰਲ ਮਿਲ ਕੇ ਕਰੀਏ। ਇਹ ਕੋਈ ਭਾਈ ਗੁਰਜੀਤ ਸਿੰਘ ਜੀ ਦਾ ਕੱਲਿਆਂ ਦਾ ਮੋਰਚਾ ਤਾਂ ਹੈ ਨਹੀਂ ਵੀ ਉਹੀ ਸਾਰਾ ਕੁਝ ਵੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਆ। ਚਲੋ ਪ੍ਰਚਾਰਕ ਵੀਰ ਆ ਜਾਂ ਜਿੰਨੇ ਕੋਈ ਗ੍ਰੰਥੀ ਸਿੰਘ ਆ, ਕੋਈ ਕੀਰਤਨੀਆ ਸਿੰਘ ਆ, ਰੋਜੀ ਰੋਟੀ ਮਹਾਰਾਜ ਨੇ ਸਾਨੂੰ ਗੁਰਮਤ ਵਿੱਚੋਂ ਹੀ ਦਿੱਤੀ ਆ। ਸੋ ਇੱਥੇ ਵੀ ਸਾਡਾ ਫਰਜ਼ ਬਣਦਾ ਕਿ ਆਪਾਂ ਸਾਰੇ ਰਲ ਮਿਲ ਕੇ ਆ ਕੇ ਬੈਠੀਏ ਮੋਰਚੇ ਵਿੱਚ।
ਇਹ ਤਾਂ ਨਹੀਂ ਵੀ ਬੇਭਰੋਸਗੀ ਹੋ ਗਈ ਪੰਥ ਦੇ ਵਿੱਚ ਅੱਜ ਦੇ ਸਮੇਂ 'ਚ? ਤੁਸੀਂ ਵਿਚਰਦੇ ਹੋ, ਗੁਰੂ ਘਰਾਂ ਦੇ ਵਿੱਚ ਜਾਂਦੇ ਹੋ, ਸੰਗਤ 'ਚ ਜਾਂਦੇ ਹੋ, ਵੀ ਭਰੋਸਾ ਹੀ ਨਹੀਂ ਰਿਹਾ, ਕੋਈ ਮੋਰਚਾ ਲਾ ਕੇ ਬਹਿ ਗਿਆ, ਕੋਈ ਇਹ ਸੋਚਦਾ ਵੀ ਵਿਕ ਜਾਏਗਾ ਬਾਅਦ ਵਿੱਚ, ਫਿਰ ਸਾਡੀ ਮਿਹਨਤ ਜਿਹੜੀ ਹੈਗੀ ਹੈ ਵਿਫਲ ਹੋ ਜਾਏਗੀ। ਦੇਖਦੇ ਆ ਲੋਕ, ਉਡੀਕਦੇ ਆ ਕਦੋਂ ਤੱਕ ਕੋਈ ਵਿਕਦਾ ਹੈ, ਕਦੋਂ ਤੱਕ ਇਹ ਮੋਰਚਾ ਚੱਲਦਾ ਹੈ, ਥੋੜਾ ਚਿਰ ਸ਼ਾਇਦ ਹੋਰ ਉਡੀਕਦੇ ਹੋਣ। ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਮੈਟਰ ਕਰ ਰਹੀਆਂ ਅੱਜ ਦੇ ਸਮੇਂ 'ਚ?
ਬਹੁਤ ਮੋਰਚੇ ਵੀਰ ਜੀ ਵੇਖੀ ਆਪਾਂ ਵੀ ਕੁਛ ਇਦਾਂ ਦੇ ਹਾਲਾਤ ਬਣੇ ਵੀ ਪੁਰਾਣੇ ਪੁਰਾਤਨ ਸਮਿਆਂ ਵਿੱਚ ਵੀ ਜਿਹੜਾ ਮੋਰਚੇ ਲੱਗ ਰਹੇ ਸੀ ਵੀ ਸਿੱਖਾਂ ਦਾ ਥੋੜਾ ਜਿਹਾ ਮਨ ਹੋਇਆ ਵੀ ਇਹ ਕੁਛ ਹੋ ਰਹੀ ਆ ਨਾ ਹੁਣ ਤਾਈ ਜੀ ਵਿੱਚ। ਪਰ ਹੁਣ ਵੀਰ ਜੀ ਇਦਾਂ ਆ ਵੀ ਇਹ ਮੋਰਚਾ ਨਾ ਜਿਹੜਾ ਇਹ ਕਿਸੇ ਹੋਰ ਦਾ ਨਹੀਂ ਆ, ਜਾਂ ਆਪਾਂ ਕਹੀਏ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਦਾ ਆ। ਇੱਥੇ ਜਿਹਨੂੰ ਕਿਹਾ ਜਾ ਰਿਹਾ ਵੀ ਵਿਕ ਜੂਗੇ, ਉਹ ਤਾਂ ਅੱਗੇ 400 ਫੁੱਟ ਦੇ ਟਾਵਰ ਤੇ ਚੜ੍ਹ ਕੇ ਬੈਠੇ ਆ। ਹੁਣ ਉਹਨਾਂ ਨੂੰ ਉੱਥੋਂ ਕੌਣ ਡਰਾਊਗਾ, ਕੌਣ ਧਮਕਾਊਗਾ ਜਾਂ ਕੌਣ ਲਾਲਚ ਦਊਗਾ, ਜਿਹੜੇ ਪਹਿਲਾਂ ਹੀ ਮਰਨ ਵਾਸਤੇ ਤਿਆਰ ਆ। ਕਿਉਂਕਿ ਅੱਜ ਤੋਂ ਪਹਿਲਾਂ ਜਿੰਨੇ ਮੋਰਚੇ ਲੱਗੇ ਨਾ, ਉਹਦੇ ਵਿੱਚ ਕਦੇ ਕਿਸੇ ਇਹ ਨਹੀਂ ਕਿਹਾ ਸੀਗਾ ਵੀ ਜਿੰਨਾ ਚਿਰ ਮੋਰਚਾ ਫਤਿਹ ਨਹੀਂ ਹੁੰਦਾ, ਨਹੀਂ ਤਾਂ ਮੈਂ ਆਪਦੀ ਜਾਨ ਦੇ ਦੂੰਗਾ। ਹੁਣ ਇੱਥੇ ਦੇਖੀਏ ਮੌਤ ਦਾ ਡਰ ਲਾਹ ਕੇ ਬੈਠੇ ਭਾਈ ਗੁਰਜੀਤ ਸਿੰਘ ਜੀ। ਇਹਦਾ ਮਤਲਬ ਇਹ ਮੋਰਚਾ ਜਿਹੜਾ ਇਹਨਾਂ ਦੇ ਨਾਲ ਭਾਵੇਂ ਮਹਾਰਾਜ ਨੇ ਸੇਵਾ ਭਾਈ ਗੁਰਜੀਤ ਸਿੰਘ ਤੋਂ ਲਈ ਆ, ਪਰ ਵੀਰ ਜੀ ਇਹ ਮੋਰਚਾ ਮਹਾਰਾਜ ਦੀ ਕਿਰਪਾ ਨਾਲ ਬੜੀ ਚੜ੍ਹਦੀ ਕਲਾ 'ਚ ਜਾਊਗਾ, ਕਿਉਂਕਿ ਇਹਦਾ ਜਿਹੜਾ ਮੋਰਚੇ ਦੇ ਆਗੂ ਆ ਉਹ ਗੁਰੂ ਗ੍ਰੰਥ ਸਾਹਿਬ ਜੀ ਆਪ ਆ। ਅਸੀਂ ਉਹਨਾਂ ਦੇ ਵਾਸਤੇ ਬੈਠੇ ਆ, ਗੁਰੂ ਸਾਹਿਬ ਜੀ ਵਾਸਤੇ ਆਪਾਂ ਇਹ ਮੋਰਚਾ ਲਾ ਕੇ ਬੈਠੇ ਹੋਏ ਆ।
ਗੁਰੂ ਸਾਹਿਬ ਲਈ ਮੋਰਚਾ ਲਾ ਕੇ ਬੈਠੇ ਹੋ। ਇਤਿਹਾਸ ਦੱਸਦਾ ਹੈ ਕਿ ਕਦੇ ਸਿੱਖਾਂ ਦੀ ਗਿਣਤੀ ਬਹੁਤੀ ਸੀ, ਕਦੇ ਘਟ ਗਈ, ਕਦੇ ਬਾਬਾ ਬੋਤਾ ਸਿੰਘ, ਗਰਜਾ ਸਿੰਘ ਦੋਵੇਂ ਜਦੋਂ ਸਰਕਾਰ ਨੂੰ ਦਿਖਾਉਣ ਦੇ ਲਈ ਫਿਰ ਆ ਗਏ, ਡਟ ਗਏ ਜੀ ਮੈਦਾਨ ਦੇ ਵਿੱਚ, ਉਹ ਦੋ ਰਹਿ ਗਏ ਸੀ ਜੀ, ਉਹ ਉਦੋਂ ਕਹਿੰਦੇ ਸਿੱਖ ਸਾਰੇ ਮੁੱਕ ਗਏ। ਅੱਜ ਇੱਥੇ ਸਿੱਖ ਇਕੱਠੇ ਨਹੀਂ ਹੋ ਰਹੇ। ਹੁਣ ਮੰਨ ਲਿਆ ਜਾਵੇ ਵੀ ਸਿੱਖ ਇੰਨੇ ਹੀ ਰਹਿ ਗਏ, ਸਿੱਖ ਮੁੱਕ ਗਏ, ਜ਼ਮੀਰ ਮਰ ਗਈ, ਕੀ ਹੋਇਆ ਕੀ ਹੈ ਜੀ? ਇਹ ਕਿਉਂ ਨਹੀਂ ਇੱਥੇ ਇਕੱਠ ਹੋ ਰਿਹਾ? ਛੋਟਾ ਜਿਹਾ ਪਾਰਕ ਹੈ, ਇਹ ਵੀ ਨਹੀਂ ਭਰਦਾ।
ਵੀਰ ਜੀ ਦੇਖੀਏ, ਆਪਾਂ ਗਿਣਤੀਆਂ ਮੈਟਰ ਨਹੀਂ ਕਰਦੀਆਂ। ਸੱਚੀ ਤੁਹਾਡੇ ਕਹਿਣ ਵਾਂਗੂ ਭਈ ਬਾਬਾ ਗਰਜਾ ਸਿੰਘ, ਬੋਤਾ ਸਿੰਘ, ਉਹ ਦੋ ਨੇ ਹੀ ਖਾਲਸਾਈ ਝੰਡਾ ਝੁਲਾ ਦਿੱਤਾ ਵੀ ਉਹਨਾਂ ਦੱਸ ਦਿੱਤਾ ਵੀ ਜੇ ਅਸੀਂ ਦੋ ਵੀ ਜਿਉਂਦੇ ਨਾ, ਜੇ ਕੱਲਾ ਵੀ ਹੁੰਦਾ ਜੇ ਕੱਲਾ ਵੀ ਸਿੱਖ ਜਿਉਂਦਾ ਨਾ, ਤੇ ਵੀਰ ਜੀ ਉਹ ਵੀ ਮਹਾਰਾਜ ਚੜ੍ਹਦੀ ਕਲਾ ਕਰਦੇ ਆ, ਕਿਉਂਕਿ ਉਹ ਕੱਲੇ ਕੱਲੇ ਵਿੱਚ ਮਹਾਰਾਜ ਕਹਿੰਦੇ ਸਵਾ ਸਵਾ ਲੱਖ ਆ। ਤੇ ਇੱਥੇ ਜੇ ਇੰਨੇ ਹਜ਼ਾਰਾਂ ਦੀ ਗਿਣਤੀ ਵਿੱਚ ਬੈਠੇ ਤੇ ਕੱਲੇ ਕੱਲੇ ਨੂੰ 1.25 ਲੱਖ ਲਾ ਲਈਏ ਆਪਾਂ। ਗਿਣਤੀ ਮੈਟਰ ਨਹੀਂ ਕਰਦੀ, ਹੋਣੀ ਚਾਹੀਦੀ ਆ। ਆਪਾਂ ਸੰਗਤ ਨੂੰ ਬੇਨਤੀ ਕਰਦੇ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਨ ਵਾਲੇ, ਆਪਾਂ ਪਹੁੰਚੀਏ। ਪਰ ਜੇ ਗਿਣਤੀ ਨਹੀਂ, ਇਹ ਵੀ ਨਹੀਂ ਮੈਟਰ ਕਰਦੀ, ਪਰ ਗਿਣਤੀ ਕਿਤੇ ਨਾ ਕਿਤੇ ਮੈਟਰ ਕਰਦੀ ਵੀ ਆ। ਹੁਣ ਆਪਾਂ ਦੇਖੀਏ ਵੀ ਸੰਗਤਾਂ ਨੂੰ ਪਹੁੰਚਣਾ ਚਾਹੀਦਾ ਸੀ ਵੀ ਇਹੋ ਅਪੀਲਾਂ ਕਰ ਰਹੇ ਆ ਆਪਾਂ, ਪਿੰਡਾਂ ਪਿੰਡਾਂ ਵਿੱਚ ਵੀ ਪ੍ਰਚਾਰ ਕਰ ਰਹੇ ਆ, ਜਿੱਥੇ ਵੀ ਆਪਣੇ ਸਮਾਗਮ ਹੁੰਦੇ ਆ ਜਾਂ ਜਥੇ ਦੇ ਸਮਾਗਮ ਹੁੰਦੇ ਆ, ਜਾਂ ਭਾਈ ਗੁਰਪ੍ਰੀਤ ਸਿੰਘ ਜੀ ਅੱਠੋਂ ਪਹਿਰ ਟਹਿਲ ਸੇਵਾ ਲਹਿਰ ਵਿੱਚ, ਉਹ ਵੀ ਆਪਾਂ ਪਿੰਡਾਂ ਪਿੰਡਾਂ 'ਚ ਪ੍ਰਚਾਰ ਕਰਦੇ ਵੀ ਭਾਈ ਆਪਾਂ ਇਕਮੁੱਠ ਹੋ ਕੇ ਬਹਿ ਜਾਈਏ। ਉਹ ਮੋਰਚਾ ਭਾਵੇਂ ਆਪਾਂ ਇੱਥੇ ਆ ਕੇ ਫਤਿਹ ਕਰੀਏ ਜਾਂ ਆਪਾਂ ਆਪਣੇ ਪਰਿਵਾਰਾਂ ਵਿੱਚ ਬੈਠੇ, ਘਰਾਂ ਵਿੱਚ, ਪਿੰਡਾਂ ਵਿੱਚ ਹੀ ਆਪਾਂ ਆਵਾਜ਼ ਬੁਲੰਦ ਕਰ ਦਈਏ। ਕਿਉਂਕਿ ਵੀਰ ਜੀ ਸੋਸ਼ਲ ਮੀਡੀਆ ਦਾ ਯੁੱਗ ਆ, ਜੇ ਸੋਸ਼ਲ ਮੀਡੀਆ ਦੇ ਉੱਪਰ ਵੀ ਆਪਾਂ ਐਕਟਿਵ ਹੋ ਕੇ ਇਸ ਮੋਰਚੇ ਦੇ ਪ੍ਰਤੀ ਆਪਾਂ ਹਾਂ ਦਾ ਨਾਰਾ ਮਾਰਦੇ ਆ, ਤਾਂ ਉਹ ਵਿਦੇਸ਼ਾਂ ਤੱਕ ਗੱਲ ਪਹੁੰਚਦੀ ਜ਼ਰੂਰ ਆ। ਇਸ ਵਾਸਤੇ ਜੇ ਘਰਾਂ ਵਿੱਚ ਆਪਣੇ ਕੋਲੋਂ ਨਹੀਂ ਕੋਈ ਸਾਧਨ ਜਾਂ ਆਪਾਂ ਰੁਝੇਵੇਂ ਬਹੁਤ, ਆਪਣੇ ਕੋਲੋਂ ਪਹੁੰਚਿਆ ਨਹੀਂ ਜਾ ਰਿਹਾ, ਤੇ ਘੱਟੋ ਘੱਟ ਆਪਾਂ ਹਾਂ ਦਾ ਨਾਰਾ ਤਾਂ ਮਾਰੀਏ, ਘੱਟੋ ਘੱਟ ਇੱਕ ਦਿਨ ਤਾਂ ਕੱਢੀਏ, ਬਾਕੀ ਹਫਤਾ ਨਹੀਂ। ਚਲੋ ਐਤਵਾਰ ਦੇ ਐਤਵਾਰ, ਹੁਣ ਆਪਾਂ ਦੇਖੀਏ ਪਿਛਲੇ ਐਤਵਾਰ ਵੀ ਉਦੋਂ ਵੀ ਹਾਜ਼ਰੀ ਭਰੀ ਆ, ਇਸ ਐਤਵਾਰ ਵੀ ਆਪਾਂ ਨੂੰ ਸੰਡੇ ਦੀ ਛੁੱਟੀ, ਆਪਾਂ ਉਹ ਸੰਡੇ ਨੂੰ ਹੀ ਆਪਾਂ ਦੇਖ ਕੇ ਵੀ ਛੁੱਟੀ ਦਾ ਦੇਣਾ, ਚਲੋ ਭਾਈ ਆਪਾਂ ਉਦੋਂ ਹੀ ਹਾਜ਼ਰੀ ਭਰ ਦਈਏ। ਜਿਹੜੀਆਂ ਦੂਰ ਦੀਆਂ ਸੰਗਤਾਂ, ਉਹਨਾਂ ਨੂੰ ਜ਼ਰੂਰ ਪਹੁੰਚਣਾ ਚਾਹੀਦਾ ਇੱਥੇ।
ਤੁਸੀਂ ਕਹਿੰਦੇ ਹੋ ਕਿ ਆਪਣੀਆਂ ਪੋਸਟਾਂ ਪਾਈਏ, ਵਿਦੇਸ਼ਾਂ ਤੱਕ ਗੱਲ ਪਹੁੰਚਾਈਏ। ਵਿਦੇਸ਼ਾਂ ਤੱਕ ਗੱਲ ਪਹੁੰਚਾਉਣੀ ਕਿਉਂ ਜ਼ਰੂਰੀ ਹੈ? ਕਈ ਲੋਕ ਕਹਿੰਦੇ ਵੀ ਵਿਦੇਸ਼ਾਂ 'ਚੋਂ ਫੰਡ ਆਉਣਾ ਹੁੰਦਾ, ਇਹ ਸਾਰਾ ਫੰਡਿੰਗ ਦਾ ਰੌਲਾ ਹੈ, ਪੈਸੇ ਮੰਗਾਉਣੇ ਹੁੰਦੇ ਆ, ਇਸ ਕਰਕੇ ਅਜਿਹੇ ਮੋਰਚੇ ਲਾਏ ਜਾਂਦੇ ਆ, ਇਸ ਕਰਕੇ ਲੋਕ ਆ ਕੇ, ਵਿਹਲੇ ਲੋਕ ਆ ਜਿਹੜੇ, ਉਹ ਆ ਕੇ ਬਹਿ ਜਾਂਦੇ ਆ, ਵਿਦੇਸ਼ਾਂ ਤੋਂ ਪੈਸਾ ਖਾਂਦੇ ਆ ਜੀ।
ਵੀਰ ਜੀ ਦੇਖੀਏ, ਇਹ ਗੱਲ ਨਾ ਇਸ ਮੋਰਚੇ ਵਾਸਤੇ ਮੈਨੂੰ ਲੱਗਦਾ ਵੀ ਬਿਲਕੁਲ ਵੀ ਇਹ ਗੱਲ ਕੋਈ ਮਤਲਬ ਕਿ ਬਣਦੀ ਨਹੀਂ ਇਸ ਗੱਲ ਦੇ। ਹੁਣ ਦੇਖੀਏ, ਆਪਾਂ ਵਿਦੇਸ਼ਾਂ ਤੱਕ ਆਵਾਜ਼ ਤਾਂ ਪਹੁੰਚਾਉਣੀ ਆ, ਇਹਦਾ ਬੜਾ ਵੱਡਾ ਰੀਜ਼ਨ ਆ, ਕਿਉਂਕਿ ਵੀਰ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਾ ਤਾਂ ਕਿਸੇ ਜਾਤ ਦਾ, ਨਾ ਕਿਸੇ ਭਾਸ਼ਾ ਦਾ, ਕਿਸੇ ਸਥਾਨ ਦਾ ਕੋਈ ਪ੍ਰਭਾਵ ਨਹੀਂਗਾ। ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਆਪਾਂ ਤਾਂ ਵਿਦੇਸ਼ਾਂ ਤੱਕ ਪਹੁੰਚਾਉਣੀ ਆ, ਕਿਉਂਕਿ ਅਸੀਂ ਇਹ ਮੰਗ ਕੇਵਲ ਇਹ ਹਿੰਦੁਸਤਾਨ ਦੀ ਸਰਕਾਰ ਤੋਂ ਨਹੀਂ ਕਰਦੇ, ਅਸੀਂ ਇਕੱਲੇ ਭਾਰਤ ਤੋਂ ਨਹੀਂ ਕਰਦੇ। ਅਸੀਂ ਤਾਂ ਭਾਰਤ ਵਾਲੀ ਸਰਕਾਰ ਨੂੰ ਕਹਿੰਦੇ ਆ ਵੀ ਭਾਈ ਤੁਸੀਂ ਇਹ ਕਾਨੂੰਨ ਬਣਾਓ ਤੇ ਜਿਹੜੇ ਵਿਦੇਸ਼ਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆ, ਗੁਰੂ ਘਰ ਆ, ਉੱਥੇ ਤੱਕ ਇਹ ਕਾਨੂੰਨ ਬਣਨੇ ਚਾਹੀਦੇ ਆ। ਆਵਾਜ਼ ਅਸੀਂ ਤਾਂ ਪਹੁੰਚਾ ਰਹੇ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਈ ਸਥਾਨ ਤੇ ਪ੍ਰਭਾਵ ਨਹੀਂ। ਇਹ ਨਹੀਂ ਜੇ ਪੰਜਾਬ ਵਿੱਚ ਬੇਅਦਬੀ ਹੋਊਗੀ ਤਾਂ ਹੀ ਉਹਨੂੰ ਉਹ ਦੋਸ਼ੀ ਨੂੰ ਉਹ ਸਜ਼ਾ ਹੋਊਗੀ। ਅਸੀਂ ਕਹਿੰਦੇ ਜੇ ਵਿਦੇਸ਼ਾਂ ਵਿੱਚ ਕੋਈ ਬੇਅਦਬੀ ਕਰਦਾ ਤਾਂ ਉੱਥੇ ਵੀ ਇਹੋ ਸਜ਼ਾ ਹੋਵੇ। ਤਾਂ ਕਹਿੰਦੇ ਵੀ ਵਿਦੇਸ਼ਾਂ ਵਾਲੇ ਵੀਰ ਵੀ ਉਹ ਵੀ ਜਾਗਰੂਕ ਰਹਿਣ, ਉਹ ਵੀ ਇਹ ਕਾਨੂੰਨ ਜਿਹੜੇ ਆ ਜਿੱਥੇ ਆਪਾਂ ਪੰਜਾਬ ਵਿੱਚ ਬਣਾਉਣੇ ਆ, ਆਪਾਂ ਭਾਰਤ ਵਿੱਚ ਬਣਾਉਣੇ ਆ, ਉੱਥੇ ਸਾਰੀ ਦੁਨੀਆ ਵਿੱਚ ਕਾਨੂੰਨ ਬਣਨੇ ਚਾਹੀਦੇ ਆ।
ਪਰ ਇਹ ਕਹਿ ਦਿੱਤਾ ਜਾਂਦਾ ਵੀ ਕਾਨੂੰਨ ਇੱਥੇ ਥੋੜੇ ਬਣਦੇ ਆ, ਕਾਨੂੰਨ ਦੇ ਘਾੜੇ ਜਿਹੜੇ ਹੈਗੇ ਆ ਉਹ ਉੱਥੇ ਬੈਠੇ ਆ, ਉਹ ਕਾਨੂੰਨ ਬਣਾਉਣ ਦੇ ਤਰੀਕੇ ਹੋਰ ਆ, ਇਹ ਤਰੀਕਾ ਜਾਇਜ਼ ਨਹੀਂ ਮੰਨਿਆ ਜਾਂਦਾ ਕਈ ਵਾਰੀ। ਇਹ ਤਰੀਕਾ ਤੁਹਾਨੂੰ ਲੱਗਦਾ ਵੀ ਇਹ ਜਾਇਜ਼ ਆ? ਵਿਧਾਇਕਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ ਜਾਂ ਲੋਕਾਂ ਨੂੰ ਸਮਝਣਾ ਚਾਹੀਦਾ ਇਸ ਗੱਲ ਨੂੰ? ਹੋਰ ਤਰੀਕੇ ਬਹੁਤ ਸਾਰੇ ਇਦਾਂ ਦੱਸੇ ਜਾਂਦੇ ਵੀ ਕਾਨੂੰਨ ਦੇ ਤਰੀਕੇ ਚੱਲਣਾ ਚਾਹੀਦਾ।
ਵੀਰ ਜੀ ਦੇਖੀਏ, ਲੋਕਤੰਤਰ ਦੀ ਸਰਕਾਰ ਆ, ਜੇ ਲੋਕਾਂ ਦੀ ਨਾ ਸੁਣੀਏ ਫਿਰ ਸਰਕਾਰਾਂ ਦਾ ਕੋਈ ਮਤਲਬ ਹੀ ਨਹੀਂ ਬਣਦਾ। ਤੇ ਜੇ ਲੋਕ ਜੁੜ ਕੇ ਬੈਠੇ ਵੀ ਕਹਿ ਰਹੇ, ਇੱਕ ਮੰਗ ਕਰ ਰਹੇ ਵੀ ਆਹ ਸਾਨੂੰ ਸਰਕਾਰ ਕੋਲੋਂ ਆਹ ਮੰਗ ਸਾਡੀ ਜ਼ਰੂਰੀ ਆ, ਇਹ ਪੂਰੀ ਕਰੋ, ਕਿਉਂਕਿ ਵੀਰ ਜੀ ਇਹ ਮੰਗ ਤਾਂ ਕਿਤੇ ਹੈ ਹੀ ਨਹੀਂ ਵੀ ਇਕੱਲੇ ਸਿੱਖਾਂ ਵਾਸਤੇ ਆ। ਆਪਾਂ ਸਾਰੇ ਜਾਣਦੇ ਵੀ ਸਾਰੇ ਜਿੰਨੇ ਧਰਮ ਆ ਇੱਥੇ, ਕੋਈ ਹਿੰਦੂ ਮੁਸਲਮਾਨ ਜਾਂ ਇਕੱਲੇ ਇਹ ਤਿੰਨ ਚਾਰ ਧਰਮਾਂ ਵਾਸਤੇ ਨਹੀਂ ਜਿਹੜੇ ਇੱਥੇ ਹੀ ਆ। ਆਪਾਂ ਕਹਿੰਦੇ ਜਿੰਨੇ ਇੱਥੇ ਵਾਸਤੇ, ਭਾਵੇਂ ਪਾਰਸੀ ਆ, ਭਾਵੇਂ ਬੋਧੀ ਆ, ਕੋਈ ਵੀ ਆ, ਹਰ ਇੱਕ ਧਰਮ ਜਿਹੜਾ ਧਾਰਮਿਕ ਸਥਾਨ ਆ, ਧਾਰਮਿਕ ਗ੍ਰੰਥ ਆ, ਉਹਦਾ ਸਤਿਕਾਰ ਬਰਕਰਾਰ ਰੱਖੀਏ। ਜੇ ਕੋਈ ਬੇਅਦਬੀ ਕਰਦਾ ਆ ਤੇ ਆਪਾਂ ਉਹਨੂੰ ਸਜ਼ਾ ਦਈਏ। ਹੁਣ ਵੀਰ ਜੀ ਦੇਖੀਏ ਵੀ ਇਹ ਜਿਹੜਾ ਮੋਰਚਾ ਆ ਨਾ, ਇਸ ਮੋਰਚੇ ਵਿੱਚ ਅੱਜ ਦੀ ਤਰੀਕ ਵਿੱਚ ਜਿਹੜੇ ਮੁਸਲਮਾਨ ਵੀਰ ਵੀ ਆਏ, ਹਿੰਦੂ ਵੀਰ ਵੀ, ਹੁਣ ਦੱਸਦੇ ਰਹੇ ਸਨ ਵੀ ਸਰਪੰਚ ਜੀ ਹੁਣਾਂ ਨਾਲ ਵੀ ਕੋਈ ਉਹਨਾਂ ਦੇ ਪਹਿਲਾਂ ਲਾਗ ਡਾਟ ਸੀ ਪਿੰਡ ਵਿੱਚ, ਹਨਾ, ਭਾਈ ਗੁਰਜੀਤ ਸਿੰਘ ਹੁਣਾਂ ਦੇ ਜਾਂ ਉੱਥੇ ਨਗਰ ਵਿੱਚ ਕੋਈ ਸੀ, ਪਰ ਨਹੀਂ, ਅੱਜ ਉਹ ਵੀ ਛੱਡ ਕੇ, ਭੇਦਭਾਵ ਛੱਡ ਕੇ ਬੈਠੇ ਆ। ਇਸ ਵਾਸਤੇ ਇਕੱਲੀ ਆਪਣੀ ਮੰਗ ਨਹੀਂ ਹੈ, ਇੱਥੇ ਸਾਰੇ ਆ ਰਹੇ ਆ ਤੇ ਸਾਰਿਆਂ ਨੂੰ ਜਾਗਰੂਕ ਹੋਣਾ ਚਾਹੀਦਾ ਆ।
ਦੇਖੋ, ਬੇਅਦਬੀਆਂ ਜਦੋਂ ਆਰੰਭ ਹੋਈਆਂ ਉਦੋਂ ਵੱਡੇ ਮੋਰਚੇ ਲੱਗੇ, ਪਰ ਹੁਣ ਇਹ ਕਹਿਣਾ ਸ਼ੁਰੂ ਕਰਤਾ ਲੋਕਾਂ ਨੇ ਵੀ ਉਹ ਦੁੱਖ ਤਾਂ ਬੜਾ ਹੋਇਆ, ਪਰ ਕੀ ਕਰੀਏ, ਕੀ ਕਰ ਸਕਦੇ ਆ। ਕਈ ਇਹ ਕਹਿ ਦਿੰਦੇ ਹੁਣ ਵੀ ਸਾਨੂੰ ਕੀ, ਜੋ ਹੁੰਦਾ ਹੋਈ ਜਾਵੇ, ਇਹ ਮਸਲੇ ਲੋਕਾਂ ਨੇ ਐਵੇਂ ਉਲਝਾਏ ਹੋਏ, ਇਹ ਗੱਲਾਂ ਤੱਕ ਆ ਗਏ ਚੀਜ਼ਾਂ। ਹੁਣ ਮਾਨਸਿਕਤਾ ਕਿੱਥੇ ਜਾ ਰਹੀ ਤੁਹਾਨੂੰ ਲੱਗਦਾ?
ਵੀਰ ਜੀ ਮਾਨਸਿਕਤਾ ਜਦੋਂ ਆਪਾਂ ਗੁਰੂ ਸਾਹਿਬ ਤੋਂ ਟੁੱਟਦੇ ਆ, ਬਾਣੀ ਤੋਂ ਟੁੱਟਦੇ ਆ, ਤੇ ਫਿਰ ਤਾਂ ਡਿੱਗਦੀ ਆ, ਪਰ ਕੁਝ ਕੁ ਹੈ ਜਾਗਦੀਆਂ ਜ਼ਮੀਰਾਂ ਵਾਲੇ ਜਿਹੜੇ ਇੱਥੇ ਆ ਕੇ ਬੈਠੇ ਆ, ਉਹਨਾਂ ਦੀ ਮਾਨਸਿਕਤਾ ਬੜੀ ਚੜ੍ਹਦੀ ਕਲਾ ਵਾਲੀ ਆ, ਚੜ੍ਹਦੀ ਕਲਾ ਵਾਲੇ ਹੈ ਅੱਜ। ਕਿਉਂਕਿ ਜੇ ਆਪਾਂ ਕਹੀਏ ਵੀ ਨਹੀਂ ਅੱਜ ਤੇ ਸਾਰੇ ਹੀ ਉਹ ਹੋ ਗਏ ਵੀ ਕਿਸੇ ਨੂੰ ਕੋਈ ਫਰਕ ਹੀ ਨਹੀਂ ਪੈਂਦਾ, ਤੇ ਭਾਈ ਗੁਰਜੀਤ ਸਿੰਘ ਜੀ ਨੇ ਸਬੂਤ ਦਿੱਤਾ ਇਸ ਗੱਲ ਦਾ ਵੀ ਇਦਾਂ ਸਾਰੇ ਇਦਾਂ ਨਹੀਂ ਆ, ਜਿੰਨੇ ਬੈਠੀਆਂ ਸੰਗਤਾਂ ਜਾਂ ਜੋ ਵੀ ਅਸੀਂ ਪਿੰਡਾਂ ਵਿੱਚ ਜਾਂਦੇ ਵੀਰ ਜੀ, ਉੱਥੇ ਪ੍ਰਚਾਰ ਕਰਦੇ ਵੀ ਭਾਈ ਆਪਾਂ ਗੁਰੂ ਘਰਾਂ 'ਚ ਪਹਿਰੇ ਲਾਈਏ। ਐਂ ਤਾਂ ਹੈ ਨਹੀਂ ਵੀ ਉੱਥੇ ਪਿੰਡਾਂ ਵਾਲੇ ਮੰਨਦੇ ਨਹੀਂ, ਹਰ ਇੱਕ ਕੋਈ ਜਾਗਰੂਕ ਆ।
ਮੰਨ ਜਾਂਦੇ ਆ?
ਬਿਲਕੁਲ ਵੀਰ ਜੀ, ਗੁਰਦਾਸਪੁਰ ਦੇ ਕਈ ਪਿੰਡਾਂ ਵਿੱਚ ਜਿਹੜਾ ਪਹਿਰਾ ਲਗਾਤਾਰ ਚੱਲ ਰਿਹਾ ਆ ਔਰ ਉਹ ਪਹਿਰੇ ਰਾਤ ਦਿਨ 24 ਘੰਟੇ ਚੱਲਦੇ ਆ। ਦੇਖੀ ਹੁਣ ਉਹ ਸੰਗਤਾਂ ਜਾਗਰੂਕ ਹੈ, ਪਰ ਉਹ ਤਰੀਕਾ ਨਹੀਂ ਲੱਭ ਰਿਹਾ ਇੱਕ ਵੀ ਬੇਅਦਬੀ ਨੂੰ ਆਪਾਂ, ਜਿਵੇਂ ਹੁਣ ਤੁਸੀਂ ਪੁੱਛਿਆ ਵੀ ਬੇਅਦਬੀ ਨੂੰ ਰੋਕਣ ਦਾ ਤਰੀਕਾ ਕੀ ਆ, ਵੀ ਆਪਾਂ ਸ਼ਾਇਦ ਉਸ ਚੀਜ਼ ਤੋਂ ਭੁਲੇਖਾ ਜਿਹਾ ਖਾ ਜਾਂਦੇ ਵੀ ਕਰੀਏ ਕੀ, ਕਿਉਂਕਿ ਦੁੱਖ ਸਭ ਨੂੰ ਆ। ਇੱਥੇ ਹੁਣ ਕੋਈ ਵੀ ਇਦਾਂ ਦਾ ਨਹੀਂ ਹੋਊਗਾ ਸਿੱਖ ਜਿਹਨੂੰ ਦੁੱਖ ਨਾ ਹੋਊਗਾ, ਦੁੱਖ ਹਰ ਇੱਕ ਨੂੰ ਹੁੰਦਾ ਆ। ਤੇ ਵੀਰ ਜੀ ਉਹ ਹੁਣ ਦੁੱਖ ਕੀ ਆ, ਉਹਨੂੰ ਸੰਭਾਲਣ ਦਾ ਤਰੀਕਾ ਕੀ ਆ, ਜਾਂ ਆਪਾਂ ਬੇਅਦਬੀਆਂ ਨੂੰ ਰੋਕੀਏ ਕਿਵੇਂ, ਡੱਕੀਏ ਕਿਵੇਂ, ਉਹ ਆਪਾਂ ਗੁਰੂ ਘਰਾਂ 'ਚ ਪਹਿਰੇ ਲਾਈਏ। ਤੇ ਜਿਹੜੇ ਜਿਹੜੇ ਪਿੰਡਾਂ 'ਚ ਅਸੀਂ ਜਾਂਦੇ ਆ, ਇਹ ਬੇਨਤੀ ਕਰਨ ਵੀ ਭਾਈ ਪਹਿਰੇ ਲਾਈਏ, ਸੰਗਤਾਂ ਸੁਚੇਤ ਹੋ ਰਹੀਆਂ ਆ। ਹੁਣ ਵੀਰ ਜੀ ਹਰ ਇੱਕ ਪਿੰਡ ਵਿੱਚ ਐਵੇਂ ਸਾਰੇ ਚੰਗੇ ਵੀ ਨਹੀਂ ਹੁੰਦੇ ਤੇ ਸਾਰੇ ਮਾੜੇ ਵੀ ਨਹੀਂ ਹੁੰਦੇ।
ਕੋਈ ਇਦਾਂ ਦਾ ਵੀ ਹੁੰਦਾ ਜਿਹੜਾ ਕਹਿੰਦਾ ਵੀ ਅਸੀਂ ਆਪਣੇ ਕੰਮ ਵੀ ਕਰਨੇ ਹੁੰਦੇ ਆ। ਕਈ ਗ੍ਰੰਥੀ ਸਿੰਘ ਹੀ ਕਹੀ ਜਾਂਦੇ ਆ ਜੀ ਵੀ ਅਸੀਂ ਆਪਣੇ ਘਰ ਜਾ ਕੇ ਮੁੜ ਕੇ ਕੰਮ ਵੀ ਦੇਖਣੇ ਆ, ਅਸੀਂ ਇੰਨਾ ਸਮਾਂ ਨਹੀਂ ਬਹਿ ਸਕਦੇ, ਸਾਡੀਆਂ ਮਜਬੂਰੀਆਂ ਏ। ਇਹ ਉਹਨਾਂ ਨੂੰ ਫਿਰ ਕਿੱਦਾਂ ਦੇਖਦੇ ਹੋ?
ਹਾਂਜੀ ਵੀਰ ਜੀ, ਕਈ ਚਲੋ ਗ੍ਰੰਥੀ ਸਿੰਘ ਵੀ ਉਹਨਾਂ ਦੇ ਵੀ ਚਲੋ ਜਿਹੜੇ ਗੁਰੂ ਘਰਾਂ ਵਿੱਚ ਰਹਿ ਰਹੇ ਆ ਉਹ ਵੀ ਚੜ੍ਹਦੀ ਕਲਾ। ਹੁਣ ਜਿਹੜੇ ਡਿਊਟੀਆਂ ਨਿਭਾ ਰਹੇ ਉਹ ਤੇ ਚਲੋ ਚੜ੍ਹਦੀ ਕਲਾ, ਬਾਕੀ ਚਲੋ ਉਹਨਾਂ ਦੇ ਵੀ ਰੁਝੇਵੇਂ, ਉਹਨਾਂ ਨੇ ਕਿਤੇ ਆਉਣਾ ਜਾਣਾ, ਤਾਂ ਕਰਕੇ ਆਪਾਂ ਸੰਗਤ ਨੂੰ ਵੀ ਬੇਨਤੀ ਕਰਦੇ ਵੀ ਗ੍ਰੰਥੀ ਸਿੰਘ ਦੇ ਇਕੱਲੇ ਗੁਰੂ ਗ੍ਰੰਥ ਸਾਹਿਬ ਜੀ ਥੋੜ੍ਹੀ ਆ, ਸੰਗਤ ਦੇ ਵੀ ਆ। ਆਪਾਂ ਵੀ ਆਪਣੀ ਖੁਸ਼ੀ ਗਮੀ 'ਚ ਮਹਾਰਾਜ ਨੂੰ ਆਪਣਾ ਸਰੂਪ ਗੁਰੂ ਘਰ ਲੈ ਕੇ ਜਾਂਦੇ ਆ। ਇਸ ਵਾਸਤੇ ਆਪਾਂ ਵੀ ਕੀ ਆ, ਜਦੋਂ ਗ੍ਰੰਥੀ ਸਿੰਘ 5-6 ਘੰਟੇ ਡਿਊਟੀ ਦੇ ਰਿਹਾ, ਮੰਨ ਲਓ 2 ਘੰਟੇ ਦਾ ਸਵੇਰ ਦਾ ਨਿਤਨੇਮ ਆ, 2 ਘੰਟੇ ਦਾ ਸ਼ਾਮ ਦਾ ਆ, ਉਹ ਆਪਦੀ ਡਿਊਟੀ ਨਿਭਾ ਰਿਹਾ, ਬਾਕੀ ਵੱਧ ਤੋਂ ਵੱਧ ਉਹ ਰਹਿਣ ਦੀ ਕੋਸ਼ਿਸ਼ ਕਰੇ। ਜਦੋਂ ਗ੍ਰੰਥੀ ਸਿੰਘ ਨੂੰ ਕਿਤੇ ਕੰਮ ਆ ਉਦੋਂ ਪਿੰਡਾਂ ਵਾਲੇ ਉਹ ਸੇਵਾ ਨਿਭਾ ਲੈਣ, ਇਹ 'ਚ ਕੋਈ ਔਖਾਈ ਨਹੀਂ ਆ ਕੁਝ। ਹਾਂਜੀ ਆਪਾਂ ਮੰਨਦੇ ਆ ਵੀ ਅੱਜ ਕਿਰਤ ਸਾਡੀ ਇਦਾਂ ਦੀ ਭੱਜ ਦੌੜ ਆ, ਕਿਉਂਕਿ ਹਰ ਇੱਕ ਨੇ ਆਪਦਾ ਕੰਮ ਵੀ ਦੇਖਣਾ, ਪਰ ਵੀਰ ਜੀ ਆਪਾਂ ਇਹ ਵੀ ਦੇਖੀਏ ਵੀ ਸਾਡੀਆਂ ਮਾਤਾਵਾਂ ਭੈਣਾਂ ਜਾਂ ਪਿੰਡ ਵਿੱਚੋਂ ਕੋਈ ਤਾਂ ਫ੍ਰੀ ਹੋਊਗਾ, ਸਾਰਾ ਪਿੰਡ ਤਾਂ ਨਹੀਂ ਨੌਕਰੀ ਤੇ ਜਾਂਦਾ। ਜੋ ਬੱਚੇ ਪੜ੍ਹਨ ਜਾਂਦੇ ਆ ਜਾਂ ਸਾਡੇ ਬਜ਼ੁਰਗ ਆ ਜਾਂ ਸਾਡੇ ਵੀਰ ਆ, ਉਹ ਕੰਮ ਤੇ ਜਾਂਦੇ ਆ। ਸਾਡੀਆਂ ਮਾਤਾਵਾਂ ਭੈਣਾਂ ਉਹ ਜਿੱਥੇ ਗੁਰੂ ਘਰ ਆਪਣੇ ਪਾਠ ਕਰਦੀਆਂ ਸੁਖਮਨੀ ਸਾਹਿਬ ਦੀਆਂ, ਬੜੀਆਂ ਸ਼ਰਧਾ ਪ੍ਰੇਮ ਵਾਲੀਆਂ ਆ। ਕਈਆਂ ਦੇ ਤੇ ਨਿਤਨੇਮ ਹੀ ਵੀਰ ਜੀ ਬੜੇ ਮਹਾਰਾਜ ਦੀ ਕਿਰਪਾ ਨਾਲ 6-6 ਘੰਟੇ ਦੇ ਆ। ਹੁਣ ਜੇ ਉਹ 6 ਘੰਟੇ ਘਰ ਵਿੱਚ ਬਹਿਣ ਦੀ ਬਜਾਏ ਗੁਰੂ ਘਰ ਬਹਿ ਜਾਣ, ਕੋਈ ਔਖਾਈ ਨਹੀਂ ਗੀ। ਇਸ ਵਾਸਤੇ ਆਪਾਂ ਆਪਣਾ ਨਿਤਨੇਮ ਵੀ ਗੁਰੂ ਘਰ 'ਚ ਬਹਿ ਕੇ ਕਰ ਲਈਏ, ਨਾਲੇ ਪਹਿਰੇ ਦਾ ਪਹਿਰਾ, ਨਾਲੇ ਗੁਰੂ ਦੀਆਂ ਰਹਿਮਤਾਂ ਮਿਲਣਗੀਆਂ।
ਤੇ ਕੀ ਕਹੋਗੇ ਸੰਗਤ ਨੂੰ ਸੁਨੇਹਾ ਕੋਈ ਕਵਿਸ਼ਰੀ ਦੇ ਰੂਪ ਦੇ ਵਿੱਚ ਜੋ ਤੁਸੀਂ ਪੇਸ਼ ਕਰਦੇ ਹੋ, ਕੋਈ ਇੱਕ ਸੁਨੇਹਾ ਦੇ ਦਿਓ ਸੰਗਤ ਤੱਕ ਜੀ।
ਹਾਂਜੀ, ਜ਼ਰੂਰ ਵੀਰ ਜੀ। ਹੁਣ ਦੇਖੀਏ ਵੀ ਜਿਹੜੇ ਕਹਿ ਰਹੇ ਆ ਵੀ ਭਾਈ ਗੁਰਜੀਤ ਸਿੰਘ ਜੀ ਨੂੰ ਇਹ ਮੋਰਚਾ ਨਹੀਂ ਸੀ ਲਾ ਕੇ ਬੈਠਣਾ ਚਾਹੀਦਾ। ਹੁਣ ਵੀਰ ਜੀ ਚਲੋ ਹਰ ਇੱਕ ਦੀ ਆਪਦੀ ਮੱਤ ਆ, ਕਿਉਂਕਿ ਇਹ ਮੱਤ ਆਪਣੀ ਆਪਣੀ ਆ, ਆਪਦੇ ਮਨ ਦੀ, ਇਸ ਲਈ ਹਰ ਇੱਕ ਦੀ ਆਪਦੇ ਜੋ ਕਿਸੇ ਦੇ ਮਨ 'ਚ ਵਿਚਾਰ ਆਉਂਦਾ, ਕੋਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਨਾਲ ਇਹਨੂੰ ਪੇਸ਼ ਕਰ ਰਿਹਾ। ਪਰ ਵੀਰ ਗੁਰਜੀਤ ਸਿੰਘ ਜੀ ਦੀ ਜੇ ਆਪਾਂ ਮਨੋਦਸ਼ਾ ਦੇਖੀਏ ਜਾਂ ਉਹ ਕੀ ਸੋਚ ਕੇ ਬੈਠੇ ਹੋਏ ਆ ਵੀਰ ਜੀ, ਉਹਨਾਂ ਦਾ ਇੱਕ ਤਰੀਕਾ ਆ ਜਗਾਉਣ ਦਾ, ਕਿਉਂਕਿ ਜੇ ਉਹ ਬੈਠੇ ਹੁਣ ਇੱਥੇ ਤੇ ਬਾਕੀ ਬੰਦੀ ਸਿੰਘਾਂ ਵਾਂਗੂ ਉਹ ਵੀ ਅੱਜ ਜੇਲ੍ਹਾਂ 'ਚ ਹੁੰਦੇ, ਸਰਕਾਰ ਨੇ ਚੁੱਕ ਲੈਣਾ ਸੀ ਉਹਨਾਂ ਨੂੰ, ਚੱਕ ਕੇ ਜੇਲ੍ਹਾਂ 'ਚ ਡੱਕਿਆ ਹੋਣਾ ਸੀ। ਤੇ ਜੇਲ੍ਹਾਂ ਵਿੱਚ ਫਿਰ ਵੀਰ ਜੀ ਆਪਾਂ ਦੇਖ ਰਹੇ ਵੀ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜੀ ਕਿੰਨੇ ਸਾਲਾਂ ਤੋਂ ਉਹ ਬੈਠੇ ਹੋਏ ਆ, ਜਾਂ ਸਾਡੇ ਹੋਰ ਬੰਦੀ ਸਿੰਘ ਆ ਜਿਨ੍ਹਾਂ ਦੀ ਉਮਰ ਕੈਦ ਪੂਰੀ ਵੀ ਹੋ ਗਿਆ, ਉਹ ਵੀ ਬੈਠੇ ਹੋਏ ਆ, ਤੇ ਉਹਨਾਂ ਵਾਸਤੇ ਕੋਈ ਆਵਾਜ਼ ਜਿਹੜੀ ਆ ਸਰਕਾਰ ਨਹੀਂ ਸੁਣ ਰਹੀ, ਭਾਵੇਂ ਬੁਲੰਦ ਹੋ ਰਹੀ ਆ ਪੰਥ ਵੱਲੋਂ ਵੀ ਇਹ ਮੋਰਚੇ ਲੱਗ ਰਹੇ ਆ ਵੀ ਉਹਨਾਂ ਨੂੰ ਰਿਹਾ ਕਰਵਾਈਏ, ਪਰ ਵੀਰ ਜੀ ਸਰਕਾਰ ਨਹੀਂ ਸੁਣ ਰਹੀ। ਹੁਣ ਅਸੀਂ ਜੇ ਮੋਰਚੇ ਲਾ ਕੇ ਬੈਠ ਜਾਈਏ ਤੇ ਸਰਕਾਰਾਂ ਸਾਨੂੰ ਉਹ ਜੇਲ੍ਹਾਂ ਵਿੱਚ ਡੱਕੀ ਜਾਣ ਤੇ ਵਾਰ-ਵਾਰ ਕਰਕੇ ਅਸੀਂ ਸਾਰੇ ਜੇਲ੍ਹਾਂ 'ਚ ਧੱਕੀ ਜਾਈਏ, ਕਿਸੇ ਨੂੰ ਤੇ ਪਿੱਛੇ ਆਵਾਜ਼ ਬੁਲੰਦ ਕਰਨੀ ਪਊਗੀ ਨਾ, ਕੋਈ ਤਰੀਕਾ ਅਪਣਾਉਣਾ ਪਊਗਾ। ਕਿਉਂਕਿ ਵੀਰ ਜੀ ਤਰੀਕਾ ਹੁੰਦਾ, ਜਦੋਂ ਤੇਗਾਂ ਦੇ ਵਾਰ ਅਸੀਂ ਤੇਗਾਂ ਨਾਲ ਹੀ ਰੋਕਦੇ ਰਹੇ ਹਾਂ। ਹੁਣ ਇਹ ਸਮਾਂ ਇਦਾਂ ਦਾ ਆ, ਸਿਆਣਪ ਜਿਹੜੇ ਲੋਕ ਕਹਿੰਦੇ ਵੀ ਮੰਦਬੁੱਧੀ ਆਉਂਦੇ ਆ ਗੁਰੂ ਘਰਾਂ 'ਚ, ਫਿਰ ਇਹ ਸਾਡਾ ਸਮਾਂ ਸਿਆਣੇ ਬਣ ਕੇ ਬੈਠਣ ਦਾ। ਤੇ ਭਾਈ ਗੁਰਜੀਤ ਸਿੰਘ ਜੀ ਨੇ ਇੱਕ ਤਰੀਕਾ ਅਪਣਾਇਆ ਵੀ ਅਸੀਂ ਪੰਥ ਨੂੰ ਕਿੱਦਾਂ ਸੁਚੇਤ ਕਰਨਾ, ਪੰਥ ਨੂੰ ਦਰਦ ਆ, ਉਹਨੂੰ ਇਕੱਠਿਆਂ ਕਿੱਦਾਂ ਕਰਨਾ, ਉਹ ਇਹਨਾਂ ਨੇ ਤਰੀਕਾ ਅਪਣਾਇਆ। ਉਹ ਚੜ੍ਹਦੀ ਕਲਾ ਨਾਲ ਟਾਵਰ ਤੇ ਬੈਠੇ ਆ ਵੀਰ ਜੀ, ਇਹ ਮਰਨ ਕਬੂਲ ਕਰਕੇ ਬੈਠੇ ਆ। ਜਿਹੜੀਆਂ ਸੰਗਤਾਂ ਨੂੰ ਲੱਗਦਾ ਵੀ ਇਹ ਵੀ ਐਵੇਂ ਭਾਈ ਸਾਹਿਬ ਜੀ ਬੈਠੇ, ਨਹੀਂ ਭਾਈ, ਉੱਪਰ ਆਪਾਂ ਦੇਖਦੇ ਅੱਜ ਠੰਡ ਕਿੰਨੀ ਆ, ਅਸੀਂ ਕੋਟੀਆਂ ਪਾ ਕੇ ਜਾਂ ਆਪਾਂ ਜੈਕਟਾਂ ਪਾ ਕੇ ਮੋਰਚੇ ਵਿੱਚ ਆਏ, ਸਵੇਰੇ ਧੁੰਦ ਬਹੁਤ ਸੀ ਔਰ ਕਈ ਦਿਨਾਂ ਤੋਂ ਤਰੇਲ ਪੈ ਰਹੀ ਆ। ਭਾਈ ਸਾਹਿਬ ਜੀ ਉੱਤੇ ਬੈਠੇ ਤੇ ਦੱਸ ਰਹੇ ਸੀ ਸਿੰਘ ਵੀ ਇੱਥੋਂ ਦਾ 5 ਡਿਗਰੀ ਘੱਟ ਆ ਉੱਥੇ, ਜੇ ਇੱਥੇ 15 ਉੱਥੇ 10 ਆ। ਤੇ ਵੀਰ ਜੀ ਉਹ ਇੰਨੀ ਚੜ੍ਹਦੀ ਕਲਾ ਨਾਲ ਉੱਥੇ ਬੈਠੇ ਆ, ਉਹਨਾਂ ਨੂੰ ਕੋਈ ਕਿਉਂਕਿ ਸ਼ੱਕ ਨਹੀਂ ਰਹੇ, ਕਿਉਂਕਿ ਜੇ ਉਹਨਾਂ ਨੂੰ ਉੱਪਰ ਥੱਲੇ ਆਉਣਾ ਹੈ ਨਾ, ਮਤਲਬ ਕਿ ਉਹ ਵੀ ਤੰਗੀ ਆ, ਉਹ ਵਾਰ-ਵਾਰ ਉੱਪਰ ਥੱਲੇ ਵੀ ਨਹੀਂ ਆ ਸਕਦੇ, ਇਸ ਲਈ ਕੁਛ ਛਕ ਵੀ ਨਹੀਂ ਰਹੇ। ਉਹ ਭੁੱਖੇ ਭਾਣੇ ਇੰਨੇ ਦਿਨਾਂ ਤੋਂ ਲਗਾਤਾਰ ਬੈਠੇ ਹੋਏ ਆ, ਇੰਨੀ ਠੰਡ ਦੇ ਵਿੱਚ ਬੈਠੇ ਹੋਏ ਆ, ਉਹ ਮਰਨਾ ਕਬੂਲ ਕਰਕੇ ਬੈਠੇ ਆ। ਪਰ ਉਹਨਾਂ ਦੀ ਇੱਕ ਇਹ ਗੱਲ ਆ, ਉਹਨਾਂ ਦੀ ਇਹ ਸਰਕਾਰ ਨੂੰ ਬੇਨਤੀ ਆ ਵੀ ਭਾਈ ਤੁਸੀਂ ਇਹ ਪ੍ਰਵਾਨ ਕਰੋ, ਇਹ ਅਸੀਂ ਚਾਹੁੰਦੇ ਆ ਵੀ ਜਿਹੜੇ ਸਾਡੀਆਂ ਬੇਅਦਬੀਆਂ ਦੇ ਕਾਨੂੰਨ ਆ ਬਣਨ, ਤੇ ਜਿਹੜੀਆਂ ਸੰਗਤਾਂ ਨੂੰ ਲੱਗਦਾ ਵੀ ਇਹ ਮੋਰਚਾ ਭਾਈ ਸਾਹਿਬ ਜੀ ਬੈਠੇ ਆ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ, ਸਰਕਾਰਾਂ ਨੂੰ ਬੜਾ ਫਰਕ ਪੈ ਰਿਹਾ। ਜੇ ਅਸੀਂ ਇੱਥੇ ਜੁੜ ਕੇ ਬੈਠਾਂਗੇ ਨਾ, ਸਾਡੇ ਇਕੱਠ ਤੋਂ ਹੀ ਸਰਕਾਰਾਂ ਦੀ ਆਵਾਜ਼ ਜਿਹੜੀ ਉਹਨਾਂ ਦੇ ਕੰਨਾਂ ਤੱਕ ਪਹੁੰਚਦੀ ਆ। ਆਪਾਂ ਇਕੱਠੇ ਹੋਈਏ ਤੇ ਆਓ ਸੰਗਤ ਜੀ, ਜਿਹੜੇ ਕਹਿੰਦੇ ਵੀ ਮਰਨਾ, ਸਿੱਖ ਨੇ ਪਹਿਲਾਂ ਹੀ ਮਰਨਾ ਕਬੂਲ ਕੀਤਾ ਆ।
ਮਰਨ ਵਿੱਚ ਕੋਈ ਇਹ ਨਹੀਂ ਸਿੱਖ ਪਹਿਲਾਂ ਮਰ ਜੇ। ਕਹਿੰਦੇ ਜਦੋਂ ਖੰਡੇ ਬਾਟੇ ਦੀ ਪੌਲ ਛਕਦੇ ਨੇ, ਪੰਜ ਪਿਆਰੇ ਪੁੱਛਦੇ ਆ ਵੀ ਅੱਜ ਤੋਂ ਸੀਸ ਦੇ ਰਿਹਾ ਪੰਥ ਨੂੰ, ਤੇ ਭਾਈ ਗੁਰਜੀਤ ਸਿੰਘ ਜੀ ਦੇ ਕੇ ਬੈਠੇ ਆ। ਤੇ ਜਿਹੜਾ ਜਿਹੜਾ ਵੀ ਅੰਮ੍ਰਿਤ ਦੀ ਦਾਤ ਲੈਂਦਾ, ਖੰਡੇ ਬਾਟੇ ਦੀ ਪੌਲ ਲੈਂਦਾ, ਸਿਰ ਪਹਿਲਾਂ ਦਿੰਦਾ। ਇਹ ਨਾ ਸੋਚੀਏ ਵੀ ਇਹਨੂੰ ਆਤਮ ਹੱਤਿਆ ਨਾਲ ਨਾ ਜੋੜੀਏ। ਆਤਮ ਹੱਤਿਆ ਹੁੰਦੀ ਹੈ ਜਿਹੜੀ ਅਸੀਂ ਆਪਦੀ ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਕਰਦੇ ਆ ਵੀ ਮੈਨੂੰ ਆਹ ਫਲਾਣੀ ਚੀਜ਼ ਨਹੀਂ ਮਿਲੀ, ਇਹ ਮੈਂ ਜ਼ਿੰਦਗੀ ਤੋਂ ਨਿਰਾਸ਼ ਹੋ ਗਿਆ, ਜਾਂ ਮੇਰੇ ਬੱਚਿਆਂ ਨੇ ਮੈਨੂੰ ਘਰ ਵਿੱਚ ਨਹੀਂ ਪਾਲਿਆ, ਜਾਂ ਕਿਸੇ ਚੀਜ਼ ਦਾ ਕੋਈ ਵੀ ਦੁਨਿਆਵੀ ਦੁੱਖ ਆ, ਉਹ ਦੁਨਿਆਵੀ ਦੁੱਖ ਤੋਂ ਕੀਤੀ ਹੋਈ ਆਤਮ ਹੱਤਿਆ ਹੁੰਦੀ ਆ। ਇਹ ਧਰਮ ਵਾਸਤੇ ਬੈਠੇ ਹੋਏ ਆ, ਇਹ ਆਤਮ ਹੱਤਿਆ ਨਹੀਂ ਆ। ਇਸ ਵਾਸਤੇ ਆਪਾਂ ਇਹ ਚੀਜ਼ ਤੋਂ ਸੁਚੇਤ ਹੋਈਏ। ਆਓ ਆਪਾਂ ਇੱਕ ਕਵਿਤਾ ਸਰਵਣ ਕਰੀਏ ਸਾਡੇ ਜਥੇ ਪਾਸੋਂ ਕਿ ਜਿਹੜੇ ਮਰਦ ਆ ਨਾ, ਜਿਹੜੇ ਅਣਖੀ ਆ, ਜਿਹੜੇ ਖਾਲਸੇ ਆ, ਉਹ ਜਿਹੜਾ ਮਰਨਾ ਪੈਣਾ ਕਬੂਲ ਕਰਦੇ, ਉਹ ਅਣਖ ਦਾ ਜਿਉਂਦੇ ਆ, ਭਾਵੇਂ ਥੋੜੇ ਦਿਨ ਹੀ ਜੀਣ। ਤੇ ਅਣਖੀ ਜਿਹੜੇ ਆ ਸਾਡੇ ਕਿੰਨੇ ਜਰਨੈਲ ਆ ਅਸੀਂ ਵੇਖ ਲਈਏ ਇਤਿਹਾਸ ਵਿੱਚ, ਜਿਨ੍ਹਾਂ ਦੀਆਂ ਉਮਰਾਂ ਬੜੀਆਂ ਥੋੜੀਆਂ ਹੋਈਆਂ, ਪਰ ਜੋ ਉਹਨਾਂ ਨੇ ਕਾਰਨਾਮੇ ਕੀਤੇ ਅੱਜ ਸਾਰੀ ਦੁਨੀਆ ਉਹਨਾਂ ਨੂੰ ਪੂਜ ਰਹੀ ਆ। ਆਓ ਨਿਰਵੈਰ ਖਾਲਸਾ ਕਵੀਸ਼ਰੀ ਜਥੇ ਦੇ ਪਾਸੋਂ ਆਪਾਂ ਇੱਕ ਕਵਿਤਾ ਸੁਣ ਕੇ ਚੱਲੀਏ ਜੀ।
ਕੌਮੀ ਅਣਖ ਨੂੰ ਮਾਰੇ ਜਦ ਸੱਟ ਦੁਸ਼ਮਣ, ਉਦੋਂ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਉਸ ਵੇਲੇ ਕੋਈ ਜੰਮਦਾ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ। ਕੌਮਾਂ ਵਿੱਚ ਹੈ ਮਰਨ ਦਾ ਪਾਕ ਜਜ਼ਬਾ, ਕੌਮੀ ਦਿਲਾਂ ਅੰਦਰ ਆਪਣੇ ਆਪ ਹੁੰਦਾ। ਜ਼ੁਲਮ ਕਰਨਾ ਹੁੰਦਾ ਹੈ ਪਾਪ ਜੇਕਰ, ਜ਼ੁਲਮ ਝੱਲਣਾ ਵੀ ਮਹਾ ਪਾਪ ਹੁੰਦਾ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ।
ਗੱਲਾਂ ਸੁਣ ਆ ਗਿਆ ਸਿੰਘਾਂ ਨੂੰ ਜੋਸ਼ ਜੀ, ਗਈਆਂ ਨਾ ਮੂੰਹ ਨਜ਼ਰੀਆਂ। ਚਾਹੀਦਾ ਨਹੀਂ ਰਹਿਣਾ ਆਸ਼ਾ ਨੂੰ ਖਾਮੋਸ਼ ਜੀ, ਇਹ ਤਾਂ ਹੈਣ ਖਰੀਆਂ।
ਦੀ ਸਦਾ ਹੋਵਦੀ ਸਲੋਤ ਜੀ, ਜਿਨ੍ਹਾਂ ਨੇ ਮੌਤ ਮੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਉਹ ਦਸਮ ਪਿਤਾ ਗੁਰਾਂ ਦਾ ਸੀਸ ਵਾਰਿਆ, ਹਿੰਦੁਸਤਾਨ ਬਦਲੇ। ਮਾਤਾ ਦੇ ਸਮੇਤ ਸਾਹਿਬਜ਼ਾਦੇ ਵਾਰਿਆ, ਸਿੱਖੀ ਦੀ ਸ਼ਾਨ ਬਦਲੇ।
ਸਰਹੰਦ ਜੀ ਚ ਜਾਣੋ ਮੌਤ ਜੀ, ਚੀਣੇ ਧੁੱਪ ਚੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਉਹ ਬੋਲੀ ਮਾਰ ਸੁੱਖਾ ਸਿੰਘ ਖੂਹ ਚੋਂ ਕੱਢਿਆ, ਲੱਗੀ ਵਾਂਗ ਬਾਣ ਦੇ। ਬੀਕਾਨੇਰੋਂ ਆਣ ਜਿੰਨਾ ਮੱਸਾ ਵੱਢਿਆ ਹੈ ਤਮਾਮ ਜਾਣਦੇ।
ਨੂੰ ਅਣਖ ਦੇਵ ਦੀ ਤਰੋਂ ਤੇ ਜੀ ਤੇ ਬਣਾਉਂਦੀ ਟੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਉਹ ਸ਼ੇਰਾਂ ਦੇ ਨਾ ਪੁੱਤਰ ਚੁਕਾਇਆ ਚੁੱਕਦੇ, ਪਾਉਂਦੇ ਰਹਿਣ ਜੱਲੀਆਂ। ਗਿੱਦੜ ਨਾ ਸ਼ੇਰਾਂ ਦੇ ਨਾ ਜੀਕ ਟੋਕਦੇ, ਥਾਵਾਂ ਰਹਿਣ ਮੱਲੀਆਂ।
ਪਿੱਠ ਦੇ ਕੇ ਮਾਰਦੇ ਕਮੌਤ ਜੀ, ਜਿਨ੍ਹਾਂ ਦਾ ਕੋਈ ਨਾ ਸੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ ਥੋੜੇ ਦਿਨ ਚੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ ਥੋੜੇ ਦਿਨ ਚੰਗੀ ਐ।
ਸੋ ਬਿਲਕੁਲ ਇੱਕ ਕਵਿਤਾ ਦੇ ਜ਼ਰੀਏ ਜਿਹੜਾ ਇਤਿਹਾਸਕ ਪਰਪੇਖ ਜਿਹੜੇ ਹੈਗੇ, ਇਤਿਹਾਸਕ ਪੱਖ ਪੇਸ਼ ਕੀਤੇ ਗਏ ਆ। ਸੋ ਜਥਿਆਂ ਨੇ ਆ ਕੇ ਇੱਥੇ ਹਾਜ਼ਰੀਆਂ ਲਗਵਾਈਆਂ ਤੇ ਪਰ ਅਜੇ ਬਹੁਤ ਸਾਰੇ ਜਥੇ ਜਿਹੜੇ ਹੈਗੇ ਆ ਉਹ ਉਡੀਕ ਰਹੇ ਆ। ਕੀ ਦੇਖ ਰਹੇ ਆ ਇਸ ਮੋਰਚੇ ਬਾਰੇ, ਕੀ ਸੋਚ ਰਹੇ ਆ, ਕੀ ਭਰੋਸਾ ਨਹੀਂ ਕਰ ਪਾ ਰਹੇ ਅਜੇ, ਜਾਂ ਸਿੱਖ ਕੀ ਸੋਚ ਰਹੇ ਆ, ਸੰਗਤ ਕੀ ਸੋਚ ਰਹੀ ਹੈ, ਕੀ ਇਹ ਮੋਰਚਾ ਅਜੇ ਉੱਦਾਂ ਦਾ ਨਹੀਂ ਹੋਇਆ ਕਿ ਸਾਰਿਆਂ ਦਾ ਭਰੋਸਾ ਜਿੱਤ ਸਕੇ? ਇਹ ਮੋਰਚਾ ਕਦੋਂ ਕਾਮਯਾਬ ਹੋਵੇਗਾ, ਕਦੋਂ ਵੱਡਾ ਹੋਵੇਗਾ, ਕਦੋਂ ਇਸ ਮੋਰਚੇ ਦੀਆਂ ਮੰਗਾਂ ਮੰਨੀਆਂ ਜਾ ਸਕਣਗੀਆਂ ਤੇ ਕਦੋਂ ਬੇਅਦਬੀਆਂ ਦੇ ਲਈ ਸਖਤ ਕਾਨੂੰਨ ਬਣਨਗੇ, ਇਹ ਅਜੇ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.